ਅੱਜ ਜਿਹੜਾ ਵੀ ਅੱਜ ਅਸੀਂ ਸ- ਸਾਰਾ ਹੀ ਸੰਯੁਕਤ ਕਿਸਾਨ ਮੋਰਚਾ ਅੰਮ੍ਰਿਤਸਰ ਜ਼ਿਲ੍ਹੇ ਦਾ ਕੇਐਮਸੀ ਵੱਲੋਂ ਇੱਕ ਸਪੈਸ਼ਲ ਮੀਟਿੰਗ ਅੱਜ ਅ, ਕੀਤੀ ਗਈ ਆ। ਉਹਦੇ ਵਿੱਚ ਇਹ ਸਾਡੀ ਵਿਚਾਰ ਵ- ਵਟਾਂਦਰਾ ਕਰਕੇ ਅਸੀਂ ਇਹ ਇਹ ਤਹਿ ਤੱਕ ਪਹੁੰਚੇ ਵੀ ਜਿੱਥੇ ਹੜ੍ਹ ਪੀੜਤਾਂ ਵਾਸਤੇ ਇੱਕ ਜਾਣਕਾਰੀ ਮੁਹੱਈਆ ਕੈਂਪ ਲਾਇਆ ਜਾਵੇ। ਉਹ ਦੋ ਪੁਆਇੰਟ ਚੁਣੇ ਗਏ ਆ, ਇੱਕ ਅਜਨਾਲਾ ਤੇ ਇੱਕ ਰਮਦਾਸ ਦੇ ਵਿੱਚ, ਜਿੱਥੇ ਵੀ ਲੋਕ ਅ, ਪਿੱਛੋਂ ਆ ਰਹੇ ਆ, ਜਿਨ੍ਹਾਂ ਨੂੰ ਗਾਈਡੈਂਸ ਵਾਸਤੇ ਕਿੱਥੇ ਕਿੱਥੇ ਲੰਗਰ ਪਹੁੰਚਾਇਆ ਜਾਵੇ, ਕਿੱਥੇ ਕਿੱਥੇ ਰਾਹਤ ਸਮੱਗਰੀਆਂ ਪਹੁੰਚਾਈਆਂ ਜਾਣ, ਉਹਨਾਂ ਵਾਸਤੇ ਇੱਕ ਜਾਣਕਾਰੀ ਕੈਂਪ ਕੇਂਦਰ ਲਾਏ ਜਾਣਗੇ। ਕੱਲ ਤੋਂ ਸਾਡੇ ਸੰਯੁਕਤ ਕਿਸਾਨ ਮੋਰਚੇ ਦੇ ਦੋ ਕੈਂਪ ਲਾਏ ਜਾਣਗੇ। ਉਹਨਾਂ ਵਿੱਚ ਸਾਰੀ ਸਾਡੀ ਚੌਵੀ ਘੰਟੇ ਸਾਡਾ ਅ, ਦਿਨ ਦੀ ਟੀਮ, ਰਾਤ ਦੀ ਟੀਮ ਚੌਵੀ ਘੰਟੇ ਕੰਮ ਕਰੂਗੀ ਤੇ A ਤੋਂ ਲੈ ਕੇ Z ਤੱਕ ਲੋਕਾਂ ਨੂੰ ਸ- ਅ, ਜਿਹੜਾ ਸਮੱਗਰੀ ਦਾ ਜਾਣਕਾਰੀ ਮੁਹੱਈਆ ਕੀਤੀ ਜਾਊਗੀ, ਕਿਹੜੇ ਪਿੰਡ ਦੇ ਵਿੱਚ ਲੋੜ ਆ, ਕਿੱਥੇ ਕਿੱਥੇ ਸਾਡੀ ਜਿਹੜੀ ਆ ਰਾਹਤ ਸਮੱਗਰੀ ਪਹੁੰਚਣੀ ਚਾਹੀਦੀ ਆ, ਕਿੱਥੇ ਲੋੜ ਪੂਰੀ ਪੂਰਤੀ ਹੋ ਗਈ ਆ, ਕਿੱਥੇ ਪਾਣੀ ਆ ਗਿਆ, ਕਿੱਥੇ ਘਟ ਗਿਆ, ਸਾਰੀ A to Z ਸਾਡੀ ਜਾਣਕਾਰੀ ਉੱਥੇ ਦਿੱਤੀ ਜਾਊਗੀ। ਸੰਯੁਕਤ ਕਿਸਾਨ ਮੋਰਚੇ ਵੱਲੋਂ ਇੱਕ ਕੈਂਪ ਜ਼ਰੂਰੀ ਫੌਰੀ ਤੌਰ ਤੇ ਸੇਲ ਤੋਂ ਲਾਇਆ ਜਾਵੇਗਾ। ਇਹ ਸਾਡੀ ਅੱਜ ਦਾ ਏਜੰਡਾ ਸੀ, ਅੱਜ ਦਾ ਮੁੱਖ ਜਿਹੜਾ ਹੈਗਾ ਸੀ, ਇਹਦੀ ਕ- ਅਸੀਂ ਜਾਣਕਾਰੀ ਦਿੰਦੇ ਹਾਂ ਜੀ ਪ੍ਰੈਸ ਨੂੰ। ਧੰਨਵਾਦ ਜੀ।